ਆਪ ਚੱਲ ਰਹੇ ਹੈ। ਖੂਈਆਂ ਸਰਵਰ ਪੁਲਿਸ ਨੇ ਸਫਲਤਾ ਹਾਸਲ ਕੀਤੀ 70 ਕਿਲੋ ਪੋਸਤ ਵਿੱਚ। ਕਿੰਨੇ ਬੰਦੇ ਗ੍ਰਿਫਤਾਰ ਕੀਤੇ, ਕਿੰਨਾ ਪੋਸਤ ਫੜਿਆ ਜੀ?
ਜੈ ਹਿੰਦ ਜੀ ਸਾਰਿਆਂ ਨੂੰ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਮਾਨਯੋਗ ਐਸਐਸਪੀ ਫਾਜ਼ਿਲਕਾ ਡਾਕਟਰ ਪ੍ਰਗਿਆ ਜੈਨ ਜਿਹਦੀ ਅਗਵਾਈ ਵਿੱਚ ਜਿਹੜੀ ਫਾਜ਼ਿਲਕਾ ਪੁਲਿਸ ਹੈਗੀ, ਉਹ ਨਸ਼ਿਆਂ ਸੰਬੰਧੀ ਜਿਹੜੀ ਆਪਣੀ ਕਾਰਵਾਈ ਨੂੰ ਪੂਰੀ ਜਿਹੜੀ ਹੈਗੀ ਹੈ ਸਖਤੀ ਨਾਲ ਉਹਦੇ ਖਿਲਾਫ ਇੱਕ ਰੁਖ ਅਪਣਾਇਆ ਹੋਇਆ। ਉਸ ਦੇ ਵਿੱਚ ਹੀ ਕੱਲ ਜਿਹੜੀ ਸਾਡੇ ਇੱਕ ਸਪੈਸ਼ਲ ਸੈੱਲ ਤੇ ਪੁਲਿਸ ਸਟੇਸ਼ਨ ਖੂਈਆਂ ਸਰਵਰ ਦੀ ਜਿਹੜੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਦੇ ਵਿੱਚ 70 ਕਿਲੋਗ੍ਰਾਮ ਜਿਹੜੀ ਭੁੱਕੀ ਚੋਰਾ ਪੋਸਤ ਹੈ ਬਰਾਮਦ ਕੀਤਾ ਗਿਆ। ਇਹ ਜਿਹੜੇ ਇਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਗਏ ਨੇ, ਉੱਤਮਵੀਰ ਸਿੰਘ ਪੁੱਤਰ ਗੁਰਦਿਲਰਾਜ ਸਿੰਘ, ਜੋ ਕਿ ਪਿੰਡ ਦਾਨੇਵਾਲਾ ਸੱਤਕੋਸੀ ਦਾ। ਇਸ ਤੋਂ ਇਲਾਵਾ ਨਵਜੋਤ ਸਿੰਘ ਪੁੱਤਰ ਰਾਜਵੀਰ ਸਿੰਘ, ਜਿਸ ਦਾ ਵੀ ਪਿੰਡ ਜਿਹੜਾ ਹੈਗਾ ਦਾਨੇਵਾਲਾ ਜਿਹੜਾ ਹੈਗਾ ਸੱਤਕੋਸੀ ਹੈਗਾ। ਇਹਨਾਂ ਦੇ ਕੋਲ ਇੱਕ ਸਕਾਰਪੀਓ ਗੱਡੀ ਸੀ। ਇਹ ਸਕਾਰਪੀਓ ਗੱਡੀ ਰਾਹੀਂ ਜਿਹੜੀ ਹੈਗਾ ਆਪਣਾ ਜਿਹੜਾ ਭੁੱਕੀ ਚੋਰਾ ਪੋਸਤ ਨੂੰ ਥੈਲਿਆਂ ਦੇ ਵਿੱਚ ਪਾ ਕੇ ਉਹਦੇ ਵਿੱਚ ਰੱਖਿਆ ਹੋਇਆ ਸੀ। ਸੋ ਜਿਹੜੀ ਪੁਲਿਸ ਪਾਰਟੀ ਗਸ਼ਤ ਦੇ ਦੌਰਾਨ ਜਿਹੜਾ ਹੈਗਾ ਕਿ ਇਹਨਾਂ ਨੂੰ ਰਾਉਂਡ ਅਪ ਕਰਕੇ ਜਿਹੜਾ ਹੈਗਾ ਜਦੋਂ ਇਹਨਾਂ ਸ਼ੱਕੀ ਦੇਖਿਆ ਗਿਆ, ਉਸ ਤੋਂ ਬਾਅਦ ਜਿਹੜੀ ਇਹਨਾਂ ਪਾਸੋਂ ਇਹ ਜਿਹੜੀ ਹੈ ਬਰਾਮਦਗੀ ਕੀਤੀ ਗਈ, ਜਿਸ ਸੰਬੰਧੀ ਮੇਰੇ ਵੱਲੋਂ ਵੀ ਮੌਕਾ ਤੇ ਜਾ ਕੇ ਇਹਨਾਂ ਦੀ ਜਿਹੜਾ ਹੈਗਾ ਗਾ ਬਰਾਮਦਗੀ ਇਹ ਵਾਲੀ ਜਗ੍ਹਾ ਤੇ ਪਹੁੰਚ ਕੇ ਉਹਦਾ ਨਿਰੀਖਣ ਕੀਤਾ ਗਿਆ ਹੈ ਤੇ ਜਿਹੜੇ ਦੋਸ਼ੀ ਹੈਗੇ ਇਹਨਾਂ ਦੀ ਵੀ ਪੁੱਛਗਿੱਛ ਕੀਤੀ ਗਈ।
ਸਰ, ਜਿਹੜੇ ਦੋ ਦੋਸ਼ੀ ਫੜੇ ਆ, ਇਹਨਾਂ ਦੇ ਪਹਿਲਾਂ ਵੀ ਕੋਈ ਪੁਲਿਸ ਦੇ ਪਰਚੇ ਹੈਗੇ ਆ 70 ਕਿਲੋ ਵਾਲੇ?
ਨਹੀਂ ਜੀ, ਇਹਨਾਂ ਤੇ ਪਹਿਲਾਂ ਪੋਸਟ ਦੇ ਪਰਚੇ ਤਾਂ ਨਹੀਂ ਹੈਗੇ। ਇਹ ਜਿਹੜੇ ਇਸ ਦੇ ਵਿੱਚੋਂ ਇੱਕ ਜਣੇ ਤੇ 188 ਦਾ ਪਰਚਾ ਜ਼ਰੂਰ ਹੈ। ਸੋ ਬਾਕੀ ਜਿਹੜੇ ਇਹਨਾਂ ਦੇ ਇਹ ਕਿੱਥੋਂ ਲੈ ਕੇ ਆਏ ਸੀ ਜਾਂ ਇਹਨਾਂ ਨੇ ਕਿੱਥੇ ਵੇਚਣਾ ਸੀ, ਉਹਦੇ ਜਿਹੜੀ ਸੰਬੰਧੀ ਜਿਹੜੀ ਤਫਤੀਸ਼ ਹੈਗੀ ਹਾਲੇ ਜਾਰੀ ਹੈ। ਸੋ ਉਹ ਜੋ ਵੀ ਅਪਡੇਟ ਸਾਡੇ ਕੋਲ ਆਏਗੀ, ਉਸ ਸੰਬੰਧੀ ਤੁਹਾਡੇ ਨਾਲ ਸ਼ੇਅਰ ਕੀਤਾ ਜਾਊਗਾ।
ਸਰ, ਇਸ ਤੋਂ ਇਲਾਵਾ ਪੁਲਿਸ ਨੇ ਕੀ ਰਿਕਵਰੀਆਂ ਕੀਤੀਆਂ ਜੀ?
ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਪਿਛਲੇ 2-4 ਦਿਨਾਂ ਦੇ ਵਿੱਚ ਪੁਲਿਸ ਨੂੰ ਕਾਫੀ ਕਾਮਯਾਬੀਆਂ ਮਿਲੀਆਂ ਨੇ। ਲਾਅ ਐਂਡ ਆਰਡਰ ਦੀ ਸਥਿਤੀ ਕਰਕੇ ਅਸੀਂ ਤੁਹਾਨੂੰ ਸੂਚਨਾ ਨਹੀਂ ਦੇ ਪਾਏ। ਇਹਦੇ ਵਿੱਚ ਇੱਕ ਜਿਹੜੀ ਹਾਈਟੈਕ ਨਾਕਾ ਤੇ ਜਿਹੜੀ ਹੈਗੀ ਆ ਸਪੈਸ਼ਲ ਚੈਕਿੰਗ ਹੈਗੀ ਜਿਹੜੀ ਅੱਜ ਕੱਲ੍ਹ ਚੱਲ ਰਹੀ ਹੈਗੀ ਵੋਟਾਂ ਦੇ ਮੱਦੇਨਜ਼ਰ। ਸੋ ਉਸੇ ਚੈਕਿੰਗ ਦੇ ਵਿੱਚ ਹੀ ਪੁਲਿਸ ਸਟੇਸ਼ਨ ਖੂਈਆਂ ਸਰਵਰ ਦੇ ਵਿੱਚ ਜਿਹੜਾ ਨਾਕਾ ਆਪਣਾ ਗੁਮਜਾਲ ਪੈਂਦਾ, ਉੱਥੇ ਚੈਕਿੰਗ ਦੇ ਦੌਰਾਨ ਇੱਕ ਵਿਅਕਤੀ ਪਾਸੋਂ 8 ਕਿਲੋ ਜਿਹੜਾ ਹੈਗਾ ਭੁੱਕੀ ਚੂਰਾ ਪੋਸਤ ਜਿਹੜਾ ਬਰਾਮਦ ਕੀਤਾ ਗਿਆ। ਉਹਦਾ ਜਿਹੜਾ ਨਾਮ ਹੈਗਾ ਆਪਣੇ ਇਹਦੇ ਵਿੱਚ ਦੋਸ਼ੀ ਦਾ ਹਰਦੀਪ ਸਿੰਘ, ਜਿਹੜਾ ਕਿ ਲੱਖੋ ਕੇ ਬਹਿਰਾਮ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਸੋ ਉਸ ਪਾਸੋਂ ਕੀਤੀ ਗਈ ਹੈ। ਜੋ ਨਾਕਾ ਤੇ ਚੈਕਿੰਗ ਹੈਗੀ ਉਹ ਪੂਰੀ ਸਖਤੀ ਦੇ ਨਾਲ ਜਿਹੜੀ ਹੈਗੀ ਆਪਣੇ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਤੇ ਇਹਦੇ ਵਿੱਚ ਇੱਕ ਹੋਰ ਮੈਂ ਦੂਸਰੇ ਫਰੰਟ ਤੇ ਇੱਕ ਗੱਲ ਦੱਸਣਾ ਚਾਹੂੰਗਾ ਕਿ ਚੋਰੀ ਦੀਆਂ ਘਟਨਾਵਾਂ ਤੇ ਠੱਲ ਪਾਉਣ ਲਈ ਵੀ ਜਿਹੜੀ ਹੈਗੀ ਆ ਫਾਜ਼ਿਲਕਾ ਪੁਲਿਸ ਪੂਰੀ ਤਰ੍ਹਾਂ ਹੈਗੀ ਜਿਹੜੀ ਆਪਣੀ ਕਾਰਵਾਈ ਕਰ ਰਹੀ ਹੈ। ਇਸ ਦੇ ਵਿੱਚ ਹੀ ਪੁਲਿਸ ਸਟੇਸ਼ਨ ਖੂਈਆਂ ਸਰਵਰ ਵੱਲੋਂ ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਪਾਸੋਂ ਤਿੰਨ ਜਿਹੜੇ ਮੋਟਰਸਾਈਕਲ, ਚੋਰੀਸ਼ੁਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਇਹਨਾਂ ਵਿੱਚੋਂ ਇਹ ਦੋਨਾਂ ਦਾ ਨਾਮ ਹੈਗਾ ਹਰਪ੍ਰੀਤ ਸਿੰਘ ਸਨ of Shingara Singh, ਖਿਓ ਵਾਲੀ ਢਾਬ, ਖੂਹੀ ਖੇੜਾ, ਫਾਜ਼ਿਲਕਾ ਦਾ, ਤੇ ਜਗਸੀਰ ਰਾਮ ਸਨ of Surjit Ram, ਗਿੱਦੜਾਂ ਵਾਲੀ, ਖੂਈਆਂ ਸਰਵਰ। ਸੋ ਇਹ ਸਾਡੀਆਂ ਜਿਹੜੀਆਂ ਇਨਫੋਰਮੇਸ਼ਨ ਸੀਗੀਆਂ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਤੋਂ ਇਲਾਵਾ ਪਿਛਲੇ ਦਿਨੀ ਜਿਹੜੀ ਸਾਡੇ ਇੱਥੇ ਇੱਕ ਚੋਰੀ ਹੋਈ ਹੈ ਬਾਜ਼ਾਰ ਦੇ ਵਿੱਚ, ਅਬੋਹਰ ਦੇ ਵਿੱਚ, ਜਿਹੜਾ ਕਿ 1 ਲੱਖ ਰੁਪਏ ਦੀ ਜਿਹੜੀ ਨਕਦੀ ਹੈਗੀ, ਉਹ ਜਿਹੜੇ ਦੋ ਚੋਰ ਹੈਗੇ ਨੇ, ਉਹ ਲੈ ਕੇ ਉੱਥੋਂ ਫਰਾਰ ਹੋ ਗਏ ਨੇ। ਉਸ ਸੰਬੰਧੀ ਸਾਡੇ ਕੋਲੇ ਅਸੀਂ ਇਨਫੋਰਮੇਸ਼ਨ ਡਿਵੈਲਪ ਕਰਦੇ ਹਾਂ, ਫੁਟੇਜਸ ਦੇਖਦੇ ਹੋਏ ਸਾਡੇ ਕੋਲੇ ਫੋਟੋਗ੍ਰਾਫਸ ਆਈਆਂ ਨੇ, ਤੇ ਜਿਹੜਾ ਕਿ ਇਹ ਉਹਨਾਂ ਨੂੰ ਦੇਖਣ ਤੋਂ ਪਤਾ ਲੱਗਿਆ ਕਿ ਡਿਸਕਵਰ ਮੋਟਰਸਾਈਕਲ ਸੀਗਾ ਜਿਹੜਾ ਬਲੈਕ ਕਲਰ ਦਾ, ਉਹ ਇਸ ਘਟਨਾ ਦੇ ਵਿੱਚ ਵਰਤਿਆ ਗਿਆ ਤੇ ਉਹਦੇ ਤੇ ਰੈੱਡ ਪੱਟੀਆਂ ਸੀ। ਇਹ ਆਪਾਂ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਲੋਕਾਂ ਤੱਕ ਇਹ ਖਬਰ ਪਹੁੰਚਾਉਣਾ ਚਾਹੁੰਦੇ ਹਾਂ ਤਾਂ ਜੋ ਉਹਨਾਂ ਦੀ ਆਪਾਂ ਪਹਿਚਾਣ ਕਰ ਸਕੀਏ। ਤੇ ਇਹਦੀ ਅਸੀਂ ਤੁਹਾਨੂੰ ਫੋਟੋ।